ਦੇ ਮੈਨੇਜਰਾਂ ਨੇ ਪਛਾਣਿਆ ਨਹੀਂ ਵਜ਼ੀਰਾਂ ਨੂੰ। ਹੁਣ ਵਜ਼ੀਰ ਕਿਹੜਾ ਸਲਮਾਨ ਖਾਨ ਸੀ ਜਾਂ ਸ਼ਾਹਰੁਖ ਖਾਨ ਸੀ ਜਾਂ ਅਜੇ ਦੇਵਗਨ ਸੀ ਕਿ ਉਹਨੂੰ ਮਿੰਟ 'ਚ ਪਛਾਣ ਆ ਜਾਣੀ ਸੀ? ਬਈ ਨਹੀਂ ਪਛਾਣੇ ਉਹ ਮੁਲਾਜ਼ਮ ਨੇ, ਤੇ ਉਹਨਾਂ ਤੇ ਇੰਨੀ ਸਖਤੀ ਕਰਤੀ।
ਕੁਲਚਾ ਜਿਹੜਾ ਨਾ, ਮੈਂ ਬੜਾ ਸ਼ੌਕੀਨ ਆ ਕੁਲਚਿਆਂ ਦਾ, ਤੇ ਕੁਲਚਾ ਲੈਣ ਵਾਲੇ ਜਿਨ੍ਹਾਂ ਦਾ ਜ਼ਿਕਰ ਕੀਤਾ ਗਿਆ, ਉਹ ਮੈਂ ਜਦੋਂ ਐਮਐਲਏ ਵੀ ਨਹੀਂ ਸੀ ਉਦੋਂ ਵੀ ਉਹਨਾਂ ਦੇ ਖਾਂਦਾ ਸੀ, ਫਿਰ ਮੈਂ ਐਮਐਲਏ ਬਣਿਆ ਉਦੋਂ ਵੀ ਖਾਂਦਾ ਰਿਹਾ, ਤੇ ਫਿਰ ਜਦੋਂ ਮੈਂ ਮੰਤਰੀ ਬਣਿਆ ਉਦੋਂ ਬਾਅਦ ਹੀ ਮੈਂ ਤਿੰਨ ਚਾਰ ਵਾਰ ਉਹਨਾਂ ਦੇ ਖਾ ਕੇ ਜਿਹੜਾ ਉਹ ਆਇਆ।
ਮੀਤ ਹੇਅਰ ਸਾਹਿਬ ਦਾ ਮੈਂ ਵੇਖਿਆ ਤਾਂ ਨਹੀਂ, ਮੈਨੂੰ ਕੋਈ ਸੱਜਣ ਕਹਿ ਰਿਹਾ ਸੀਗਾ ਕਿ ਉਹ ਬੋਲ ਰਿਹਾ ਕਿ ਕੁਲਚੇ ਛੋਲੇ ਤਾਂ ਖਾਦੇ ਮਗਰ ਹੋਟਲ 'ਚ ਨਹੀਂ ਖਾਦੇ। ਉਹ ਭਾਈ ਖਾਦੇ ਕਿਵੇਂ ਖਾਦੇ ਤਾਂ ਬਾਅਦ ਦੀ ਗੱਲ ਆ। ਚੌਦਾਂ ਤਰੀਕ ਨੂੰ ਕੁਲਚੇ ਛੋਲੇ ਖਾਦੇ, ਉਹਨੇ ਤੁਹਾਡੇ ਤੋਂ ਪੈਸੇ ਮੰਗ ਲਏ। ਉਨੱਤੀ ਤਰੀਕ ਨੂੰ ਨੌ, ਇਹ ਮਹਿਕਮਾ ਉਹਨਾਂ ਦਾ ਹੀ ਆ, ਉਹਨੂੰ ਨੋਟਿਸ ਕੱਢਤਾ। ਉਹ ਬੰਦਾ ਐਮ ਕੇ ਹੋਟਲ ਵਾਲਾ ਅਖੀਰ 'ਚ ਹਾਈ ਕੋਰਟ ਗਿਆ।
ਕੋਲੇ ਕੋਈ ਮੁੱਦਾ ਨਹੀਂ। ਅਸੀਂ ਪੰਜ ਸਾਲ ਆਪੋਜੀਸ਼ਨ 'ਚ ਰਹੇ ਹਾਂ, ਕਦੇ ਇਦਾਂ ਦੀ ਘਟੀਆ ਰਾਜਨੀਤੀ ਨਹੀਂ ਕੀਤੀ ਵੀ ਤੁਸੀਂ ਮਨਘੜਤ ਕਹਾਣੀਆਂ। ਜੋ ਅਸੀਂ ਮੁੱਦੇ ਉਠਾਏ, ਅਸੀਂ ਮੁੱਦੇ ਉਠਾਉਂਦੇ ਸੀ, ਕਿਤੇ ਕੋਈ ਗੈਰ ਕਾਨੂੰਨੀ ਕੰਮ ਹੁੰਦਾ, ਕਿਤੇ ਕੋਈ ਘਪਲਾ ਹੋਇਆ, ਯਾਰ ਕੋਈ ਗੱਲ ਹੈ ਕਰਨ ਵਾਲੀ ਹੈ? ਤੁਸੀਂ ਮੰਨ ਲਓ ਕਿ ਝੂਠੀਆਂ ਮਨਘੜਤ ਕਹਾਣੀਆਂ। ਤੁਸੀਂ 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 ਭਾਜੀ ਇੱਥੇ ਹੋ, ਮੈਂ ਕਹੂੰਗਾ ਕਿ ਤੁਸੀਂ ਕੁਲਚਾ ਲੈਣ ਵਾਲੇ ਕੋਲੇ ਜਾਓ, ਤੁਸੀਂ ਉਦੋਂ ਪੁੱਛੋ ਵੀ ਜਿੱਦਣ ਤਿੰਨ ਮੰਤਰੀ ਆਇਆ ਤੇਰੀ ਦੁਕਾਨ ਤੇ ਵੇਖਿਆ ਗਿਆ ਕਿ ਕਿਤੇ ਹੋਟਲ ਦੇ ਕਮਰੇ 'ਚ ਜਿਹੜੇ ਆ ਮੰਗਵਾਏ ਆ।
ਸਰ, ਅੰਮ੍ਰਿਤਸਰ ਦੇ ਵਿੱਚ ਖੜੇ ਹੋਏ ਆ, ਇੱਕ ਕੁਲਚੇ ਨੂੰ ਲੈ ਕੇ ਬਹੁਤ ਚੀਜ਼ਾਂ ਵਾਇਰਲ ਕੀਤੀਆਂ ਜਾ ਰਹੀਆਂ।
ਮੈਂ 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 ਦੇਖੋ, ਮੈਂ ਮੈਂ ਵੈਸੇ ਮੈਂ ਮੈਂ ਵੈਸੇ ਕਿਉਂਕਿ ਨਾ ਮੈਂ ਤੁਸੀਂ ਸਾਰੇ ਜਾਣਦੇ ਹੋ, ਕਦੇ ਬਿਲੋ ਦਾ ਬੈਲਟ ਮੈਂ ਪੋਲਿਟਿਕਸ ਕਦੇ ਕੀਤੀ ਨਹੀਂ, ਤੇ ਮੈਂ ਜਿਹੜੇ ਵੱਡੇ ਲੀਡਰ ਆ ਮੈਂ ਉਹਨਾਂ ਤੋਂ ਉਮੀਦ ਵੀ ਨਹੀਂ ਕਰਦਾ। ਪਰ ਜਿਹੜਾ ਤੁਸੀਂ ਸਾਰੇ ਇੱਥੇ ਬਹੁਤੇ ਤੁਹਾਡੇ ਚੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ, ਦੇਖੋ ਮੈਂ ਸਾਰਿਆਂ ਨੂੰ ਪਹਿਲੀ ਗੱਲ ਤਾਂ ਇਹ ਆ ਕਿ ਕੁਲਚਾ ਜਿਹੜਾ ਨਾ, ਮੈਂ ਬੜਾ ਸ਼ੌਕੀਨ ਆ ਕੁਲਚਿਆਂ ਦਾ, ਕਿ ਕੁਲਚਾ ਲੈਂਡ ਵਾਲੇ ਜਿਨ੍ਹਾਂ ਦਾ ਜ਼ਿਕਰ ਕੀਤਾ ਗਿਆ, ਉਹ ਮੈਂ ਜਦੋਂ ਐਮਐਲਏ ਵੀ ਨਹੀਂ ਸੀ ਉਦੋਂ ਵੀ ਉਹਨਾਂ ਦੇ ਖਾਂਦਾ ਸੀ, ਫਿਰ ਮੈਂ ਐਮਐਲਏ ਬਣਿਆ ਉਦੋਂ ਵੀ ਖਾਂਦਾ ਰਿਹਾ, ਤੇ ਫਿਰ ਜਦੋਂ ਮੈਂ ਮੰਤਰੀ ਬਣਿਆ ਉਦੋਂ ਬਾਅਦ ਹੀ ਮੈਂ ਤਿੰਨ ਚਾਰ ਵਾਰ ਉਹਨਾਂ ਦੇ ਖਾ ਕੇ ਜਿਹੜਾ ਉਹ ਆਇਆ। ਤੇ ਕੁਲਚਾ ਖਾਣ ਨਾਲ ਨੂੰ ਇਹ ਪਤਾ ਹੁੰਦਾ ਸਵਾਦ, ਕਿਉਂਕਿ ਮੇਰਾ ਵੀਸੀ ਸਾਹਿਬ ਨਾਲ ਬੜਾ ਪਿਆਰ ਹੈ, ਜਿਹੜੇ ਜੀਐਨਡੀਯੂ ਵਾਲੇ ਆ, ਉਹ ਕਈ ਵਾਰ ਕਹਿ ਜਾਂਦੇ ਆ ਵੀ ਮੀਤ ਜੀ ਤੁਹਾਨੂੰ ਇੱਥੇ ਮੰਗਵਾ ਦਿੰਦੇ ਆ। ਮੈਂ ਕਹਿੰਦਾ ਜੀ ਜਿਹੜਾ ਉੱਥੇ ਬਹਿ ਕੇ ਖਾਣ ਦਾ ਸਵਾਦ ਆਉਂਦਾ ਨਾ, ਉਹ ਉੱਥੇ ਹੀ ਹੈ। ਤੇ ਅੰਮ੍ਰਿਤਸਰ ਵਾਲ ਨੂੰ ਪਤਾ ਹੈ, ਮਜੀਠੀਆ ਸਾਹਿਬ ਨੂੰ ਹੋ ਸਕਦਾ ਨਾ ਪਤਾ ਹੋਵੇ, ਤੁਸੀਂ ਪੁੱਛ ਲਿਓ ਜਾ ਕੇ ਵੀ ਕੁਲਚਾ ਲੈਣ ਤੇ ਕਦੇ ਆਇਆ ਕਿ ਨਹੀਂ। ਸੋ ਮੈਂ ਜੋ ਉਹਨਾਂ ਨੇ ਕਿਹਾ ਕਿ ਜੀ ਹੋਟਲ ਦੇ ਕਮਰੇ 'ਚ, ਕਿਉਂਕਿ ਨਾ ਉਹ ਇੱਕ ਕੋਈ ਪੱਤਰਕਾਰ ਹੈ, ਦੇਖੋ ਪੱਤਰਕਾਰ ਜਿਹੜਾ ਆ ਅਸੀਂ ਬੜਾ ਸਤਿਕਾਰ ਕਰਦੇ ਆ, ਪਰ ਜਿਹੜੇ ਇਸ ਤਰ੍ਹਾਂ ਤਰ੍ਹਾਂ ਦੀ ਪੱਤਰਕਾਰੀ ਕਰਦੇ ਆ ਇਹ ਮਤਲਬ ਕਿ ਬੜਾ ਮੰਦਭਾਗਾ ਹੈ। ਇੱਕ ਮਨਘੜਤ ਕਹਾਣੀ ਪਤਾ ਨਹੀਂ ਕਿੱਥੋਂ ਨੇ ਲੈ ਕੇ ਆਂਦੀ ਕਿ ਜੀ ਹੋਟਲ ਦੇ ਰੂਮ 'ਚ ਉੱਥੇ ਪਹਿਲਾਂ ਗਏ ਜੀ ਮੰਤਰੀ ਸਾਹਿਬ ਤਿੰਨੋਂ, ਉੱਥੇ ਉਹਨਾਂ ਨੂੰ ਕੁਲਚਾ ਲੈਣ ਦੇ, ਉੱਥੇ ਕਹਿੰਦੇ ਵੀ ਅਸੀਂ ਲੋਕਾਂ 'ਚ ਖੜ ਕੇ ਥੋੜੀ ਖਾਵਾਂਗੇ, ਅਸੀਂ ਹੋਟਲ ਦੇ ਕਮਰੇ 'ਚ ਮੰਗਾਵਾਂਗੇ, ਉੱਥੇ ਕੁਲਚੇ ਮੰਗਵਾਏ, ਪਤਾ ਨਹੀਂ ਕੀ ਕੀ। ਮੈਂ ਇੱਕ ਮਿੰਟ ਇੱਕ ਮਿੰਟ ਮੈਂ ਤੁਸੀਂ ਸਾਰੇ ਇੱਥੇ ਹੋ ਅੰਮ੍ਰਿਤਸਰ 'ਚੋਂ, ਮੈਂ ਇੱਕ ਗੱਲ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਕਹਿਣਾ, ਇਹ ਗੱਲ ਪ੍ਰੂਵ ਕਰ ਦੇਣ ਵੀ ਅਸੀਂ ਹੋਟਲ ਦੇ ਕਮਰੇ 'ਚ ਬੈਠ ਕੇ ਕੁਲਚੇ ਖਾਧੇ ਆ, ਮੈਂ ਰਾਜਨੀਤੀ ਛੱਡੂੰਗਾ। ਨਹੀਂ ਬਿਕਰਮ ਮਜੀਠੀਆ ਤੇ ਉਹ ਜਿਹੜਾ ਇੱਕ ਪੱਤਰਕਾਰ, ਉਹ ਮਾਫੀ ਮੰਗੇ ਤੇ ਜਵਾਬ ਦੇਵੇ ਵੀ ਇਹ ਤੁਸੀਂ ਮਨਘੜਤ ਕਹਾਣੀ ਫਿਲਮ ਵਾਲੀ ਇਹ ਜਿਹੜੀ ਕਿੱਥੋਂ ਬਣਾਈ ਕਿੱਥੇ, ਮਤਲਬ ਕਿ ਤੁਹਾਡੇ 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 ਇੱਕ ਮਿੰਟ ਇੱਕ ਮਿੰਟ ਤੁਹਾਡੇ ਕੋਲੇ ਕੋਈ ਮੁੱਦਾ ਨਹੀਂ। ਅਸੀਂ ਪੰਜ ਸਾਲ ਆਪੋਜੀਸ਼ਨ 'ਚ ਰਹੇ ਹਾਂ, ਕਦੇ ਇਦਾਂ ਦੀ ਘਟੀਆ ਰਾਜਨੀਤੀ ਨਹੀਂ ਕੀਤੀ ਵੀ ਤੁਸੀਂ ਮਨਘੜਤ ਕਹਾਣੀਆਂ। ਜੋ ਅਸੀਂ ਮੁੱਦੇ ਉਠਾਏ, ਅਸੀਂ ਮੁੱਦੇ ਉਠਾਉਂਦੇ ਸੀ, ਕਿਤੇ ਕੋਈ ਗੈਰ ਕਾਨੂੰਨੀ ਕੰਮ ਹੁੰਦਾ, ਕਿਤੇ ਕੋਈ ਘਪਲਾ ਹੋਇਆ, ਯਾਰ ਕੋਈ ਗੱਲ ਹੈ ਕਰਨ ਵਾਲੀ ਏ? ਤੁਸੀਂ ਮੰਨ ਲਓ ਕਿ ਝੂਠੀਆਂ ਮਨਘੜਤ ਕਹਾਣੀਆਂ। ਤੁਸੀਂ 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 ਭਾਜੀ ਇੱਥੇ ਹੋ, ਮੈਂ ਕਹੂੰਗਾ ਕਿ ਤੁਸੀਂ ਕੁਲਚਾ ਲੈਣ ਵਾਲੇ ਕੋਲੇ ਜਾਓ, ਤੁਸੀਂ ਉਦੋਂ ਪੁੱਛੋ ਵੀ ਜਿੱਦਣ ਤਿੰਨ ਮੰਤਰੀ ਆਇਆ ਤੇਰੀ ਦੁਕਾਨ ਤੇ ਵੇਖਿਆ ਗਿਆ ਕਿ ਕਿਤੇ ਹੋਟਲ ਦੇ ਕਮਰੇ 'ਚ ਜਿਹੜੇ ਆ ਮੰਗਵਾਏ ਆ। ਜਿਹੜੀ ਇਸ ਤਰ੍ਹਾਂ ਦੀ ਰਾਜਨੀਤੀ ਹੈ ਮਜੀਠੀਆ ਸਾਹਿਬ ਤੁਹਾਡਾ ਜੀਜਾ ਕਰਦਾ ਰਿਹਾ, ਤੁਸੀਂ ਸਾਲਾ ਭਣੋਈਆ ਕਰਦੇ ਰਹੇ ਹੋ ਲੋਕਾਂ ਦੇ ਹੋਟਲ ਦੱਬਣ ਦੀ। ਸਾਰੇ ਮਲਵਈ ਤੁਹਾਡੇ ਜੀਜੇ ਵਰਗੇ ਨਹੀਂ, ਸਾਡੇ ਮਲਵਈ ਮਿਹਨਤੀ ਲੋਕ ਆ। ਤੇ ਜੇ ਤੁਸੀਂ, ਮੈਂ ਕਹੂੰਗਾ ਤੁਹਾਨੂੰ ਦੁਬਾਰਾ ਸਾਰਿਆਂ ਨੂੰ ਕਿ ਤੁਸੀਂ ਉੱਥੇ ਜਾ ਕੇ ਆਓ। ਹਾਂ, ਜਿਹੜਾ ਪਤਾ ਨਹੀਂ ਜਿਹੜੀ ਇਹਨਾਂ ਨੇ ਕਹਾਣੀ ਬਣਾਈ ਹੈਗੀ, ਤੁਸੀਂ ਉਹਨਾਂ ਤੋਂ ਪੁੱਛਿਓ ਉਹ ਤੁਹਾਨੂੰ ਕੀ ਕਹਿੰਦੇ ਆ। ਬਾਕੀ ਪਤਾ ਨਹੀਂ ਵੀ ਉਹ ਪੱਤਰਕਾਰ ਸਾਹਿਬ ਜਾਂ ਮਜੀਠੀਆ ਦਾ ਪਤਾ ਨਹੀਂ ਸਾਡੇ ਜੂਠੇ ਭਾਂਡੇ ਚੱਕਣ ਗਏ ਸੀ ਵੀ ਜਿਹਨੂੰ ਪਤਾ ਲੱਗ ਗਿਆ ਵੀ ਹੋਟਲ ਦੇ ਉੱਥੇ ਕਮਰੇ 'ਚ ਬਹਿ ਕੇ ਜਿਹੜੇ ਆ ਉਹ ਖਾਧੇ ਆ। ਸੋ ਬਹੁਤ ਮੈਂ ਇਹਦਾ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਪਰਸੋਂ ਦਾ ਉਹਨੇ ਇਹ ਕੀਤੀ ਆ, ਚੱਲ ਰਿਹਾ, ਪਰ ਸਾਨੂੰ ਇਹ ਮਜਬੂਰ ਕਰਤਾ ਕਿਉਂਕਿ ਜੋ ਸੋਸ਼ਲ ਮੀਡੀਆ ਤੇ ਕਈ ਸਾਡੇ ਵੀ ਵਿਦਵਾਨ ਬਣ ਜਾਂਦੇ ਆ, ਮਤਲਬ ਕਿ ਜੋ ਇੱਕ ਬੰਦੇ ਨੇ ਝੂਠ ਪਰੋਸਤਾ, ਤੁਸੀਂ ਸਾਡੇ ਤੋਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ, ਤੁਸੀਂ ਉਹ ਹੋਟਲ ਵਾਲੇ ਤੋਂ ਜਾ ਕੇ ਨਹੀਂ ਪੁੱਛਿਆ, ਤੁਸੀਂ ਕੁਲਚਾ ਲੈਂਡ ਵਾਲੇ ਤੋਂ ਜਾ ਕੇ ਨਹੀਂ ਪੁੱਛਿਆ, ਤੇ ਤੁਸੀਂ ਇੱਕ ਮਨਘੜਤ ਕਹਾਣੀ ਬਣਾ ਕੇ ਜਿਹੜੀ ਆ ਉਹ ਚਲਾ ਰਹੇ ਹੋ। ਸੋ ਮੈਂ ਦੁਬਾਰਾ ਚੈਲੰਜ ਕਰਦਾ, ਇਹ ਪ੍ਰੂਵ ਕਰ ਦੇਣ ਵੀ ਅਸੀਂ ਹੋਟਲ ਦੇ ਕਮਰੇ 'ਚ ਬਹਿ ਕੇ ਖਾਧਾ, ਮੈਂ ਰਾਜਨੀਤੀ ਛੱਡੂੰਗਾ ਨਹੀਂ। ਜੋ ਮੈਂ
ਖੇਰ ਸਾਹਿਬ ਕਹਿੰਦੇ ਤਿੰਨ ਨੋਟਿਸ ਦਿੱਤੇ ਆ ਤੁਸੀਂ, ਫੂਡ ਦਾ ਵੱਖਰਾ, ਪੋਲਿਊਸ਼ਨ ਦਾ ਵੱਖਰਾ।
ਭਾਜੀ ਭਾਜੀ ਇੱਕ ਮਿੰਟ, ਤੁਸੀਂ ਨਾ ਦੇਖੋ, ਜੇ ਅਸੀਂ ਮੈਂ ਜਦੋਂ ਵੀ ਅੰਮ੍ਰਿਤਸਰ ਆਉਣਾ, ਹਮੇਸ਼ਾ ਮੈਂ ਸਟੇ ਕਰਦਾ ਸਰਕਾਰੀ ਰੈਸਟ ਹਾਊਸ 'ਚ, ਮੈਂ ਜਾਂ ਯੂਨੀਵਰਸਿਟੀ ਜਿਹੜਾ ਸਟੇ ਕਰਦਾ, ਕਿਤੇ ਵੀ ਜਾਣਾ ਮੈਂ, ਕਿਤੇ ਵੀ ਕਿਸੇ ਹੋਟਲ 'ਚ ਅੱਜ ਤੱਕ ਮੈਂ ਗਿਆ ਹੋਵਾਂ, ਕੋਈ ਹੋਟਲ ਵਾਲਾ ਕਹਿ ਦੇ ਵੀ ਮੀਤ ਨੇ ਸਾਨੂੰ ਵਗਾਰ ਪਾਈ ਹੈ। ਮੇਰੇ ਕੋਲੇ ਪੋਲੂਸ਼ਨ ਡਿਪਾਰਟਮੈਂਟ ਹੈ, ਮੈਂ ਸਾਰੇ ਮੈਨੂੰ ਇੰਡਸਟਰੀ ਵਾਲੇ ਵੀ ਸੁਣਦੇ ਹੋਣਗੇ, ਮੈਨੂੰ ਸਾਡੇ ਸਾਰੇ ਬਰਨਾਲੇ ਦੇ ਲੋਕ ਜਾਣਦੇ ਆ। ਕੋਈ ਇੱਕ ਬੰਦਾ, ਕੋਈ ਅਫਸਰ, ਕੋਈ ਠੇਕੇਦਾਰ, ਮੇਰੇ ਕੋਲੇ ਪੰਜ ਮਹਿਕਮੇ ਆ, ਕੋਈ ਇੰਡਸਟਰੀ ਵਾਲਾ ਕਹਿ ਦੇ ਵੀ ਮੀਤ ਨੇ ਕਦੇ ਕਿਸ ਤੋਂ ਚਾਹ ਦਾ ਕੱਪ ਵੀ ਪੀਤਾ, ਮੇਰਾ ਸਿਰ ਤੁਹਾਡੀਆਂ ਜੁੱਤੀਆਂ ਹੋਣਗੀਆਂ। ਪਰ ਯਾਰ ਤੁਸੀਂ ਜਿਹੜੇ ਲੋਕ ਪੰਜਾਬ ਨੂੰ ਲੁੱਟ ਕੇ ਖਾ ਗਏ, ਜੇ ਤੁਸੀਂ ਮਤਲਬ ਕਿ ਮਤਲਬ ਕਿ ਹੇਠਲੇ ਲੈਵਲ ਦੀ ਜਿਹੜੀ ਤੁਸੀਂ ਰਾਜਨੀਤੀ ਜਿਹੜੀ ਆ ਉਹ ਕਰ ਰਹੇ ਹੋ, ਮੈਂ ਦੁਬਾਰਾ ਕਹਿਣਾ, ਕੋਈ ਕਦੇ ਚਾਹ ਦਾ ਕੱਪ ਪ੍ਰੂਵ ਕਰ ਦੇ।
ਇਹ ਮਨਸ਼ਾ ਕੀ ਹੈ ਜੀ ਇਹਦੇ ਪਿੱਛੇ, ਮਨਸ਼ਾ ਕੀ ਹੈ?
ਦੇਖੋ, ਅਸਲ ਅਸਲ ਚ ਅਸਲ ਚ ਗੱਲ ਇਹ ਹੈ ਕਿ ਕੋਈ ਅਸਲੀ ਮੁੱਦਾ ਜਿਹੜਾ ਸਾਡੇ ਜਿਹੜੇ ਕੋਈ ਮੰਤਰੀ ਸਾਹਿਬਾਨ ਹੈ, ਉਹਨਾਂ ਦੇ ਅਗੇਂਸਟ ਮਿਲ ਨਹੀਂ ਰਿਹਾ।
ਕੀ ਕਾਰਨ ਕੀ ਸਮਝਦੇ ਹੋ ਇਸ ਤਰੀਕੇ ਦੇ ਨਾਲ ਕੁਲਚੇ? ਹੂੰ
ਡੇਢ ਸਾਲ ਜਿਹੜਾ ਸਰਕਾਰ ਦਾ ਲੰਘ ਚੁੱਕਿਆ, ਕਿਸੇ ਤੇ ਕੋਈ ਉਂਗਲ ਕਰਕੇ ਕੋਈ ਗੱਲ ਕਹਿ ਨਹੀਂ ਸਕਦਾ। ਹੁਣ ਤੁਸੀਂ ਦੇਖੋ ਵੀ ਡੇਢ ਸਾਲ 'ਚ ਇਹ ਗੱਲ ਇੱਕ ਕੱਢ ਕੇ ਲਿਆਂਦੀ ਹੈ ਜਿਹੜੀ ਮਨ ਮਨ ਘੜਤ ਹਨਾ।
ਪਰ ਮਾਈਨਿੰਗ ਮਿਨਿਸਟਰ ਤੇ ਮਾਈਨਿੰਗ ਦੇ ਇਲਜ਼ਾਮ ਬਹੁਤ ਲੱਗੇ, ਕੁਲਚੇ ਦੇ ਇਲਜ਼ਾਮ ਲੱਗਣੇ
ਤੁਸੀਂ
ਕੁਲਚੇ ਦਾ ਕਹਿੰਦੇ ਫੂਡ ਦਾ,
ਮੈਂ ਮੈਂ ਤੁਸੀਂ ਰਾਜਨੀਤੀ ਕਰਨੀ ਆ, ਕੋਈ ਤੁਸੀਂ ਚੱਜ ਦਾ ਇਲਜ਼ਾਮ ਤਾਂ ਲਾਓ ਯਾਰ ਬੰਦਿਆਂ ਵਾਲਾ, ਇਹ ਕੋਈ ਗੱਲ ਹੈਗੀ?
ਵਿਲੱਖਣ ਲੱਗਦੇ ਆ।
ਮੰਨ ਲਓ ਕਿ ਤੁਸੀਂ ਘਟੀਆ ਲੈਵਲ ਦੀ ਜਿਹੜੀ ਰਾਜਨੀਤੀ ਹੈ ਉਹ ਕਰ।
ਪਰ ਉਹ ਕਹਿੰਦੇ ਜਿਹੜੇ ਨੋਟਿਸ ਭੇਜੀ ਆ ਉਹ ਤੁਹਾਡੇ ਵੱਲੋਂ ਕੁਝ
ਭਾਜੀ ਤੁਸੀਂ ਚੈੱਕ ਕਰ ਲਓ, ਪੰਦਰਾਂ ਅਗਸਤ ਤੋਂ ਪੰਦਰਾਂ ਸਤੰਬਰ ਤੱਕ ਅਠਵੰਜਾ ਨੋਟਿਸ ਗਿਆ ਅੰਮ੍ਰਿਤਸਰ 'ਚ। ਉਹ ਅਸੀਂ ਸਾਰੇ ਕੋਈ ਕੋਈ ਬਦਲਾਖੋਰੀ ਵਾਲੇ ਭੇਜਤੇ? ਰੂਟੀਨ 'ਚ ਜਿਹੜੇ ਨੋਟਿਸ ਆ ਜਿਹੜੇ ਉਹ ਜਾਂਦੇ ਆ, ਕਿਸੇ ਨੂੰ ਕੋਈ ਗਲਤ ਨੋਟਿਸ ਗਿਆ, ਉਹ ਉਹ ਬੰਦੇ ਨੇ ਚੀਜ਼ ਕੰਪਲੀਟ ਕੀਤੀ ਉਸੇ ਤੁਸੀਂ ਗੱਲ ਤੁਸੀਂ ਉਹ ਗੱਲ ਕਰੋ। ਰੋਜ਼ਾਨਾ ਰੂਟੀਨ 'ਚ ਚੈਕਿੰਗਾਂ ਸਾਡੀ ਸਰਕਾਰ ਦੇ ਵਿੱਚ ਵਧੀਆਂ ਨੇ, ਸਾਰਿਆਂ ਤੇ ਵਧੀਆਂ ਨੇ, ਸਾਰੇ ਮਹਿਕਮੇ ਦੀਆਂ ਵਧੀਆਂ ਨੇ, ਉਹ ਵਧਾਉਣੀਆਂ ਸੀ। ਨਾਲੇ ਤੁਸੀਂ ਮੰਨ ਲਓ ਮੈਂ ਕਿਸੇ ਦੇ ਮੰਨ ਲਓ ਵੀ ਬੈਠ ਕੇ ਕਿਤੇ ਚਾਹ ਦਾ ਕੱਪ ਮੈਂ ਪੀ ਲਿਆ, ਇਹਦਾ ਮਤਲਬ ਇਹ ਥੋੜ੍ਹੇ ਮੇਰੀ ਉਹਨਾਂ ਸਾਂਝ ਪੈ ਗਈ ਮੈਂ ਉਹਨੂੰ ਪ੍ਰੋਟੈਕਟ ਕਰੂੰ। ਤੁਸੀਂ ਮੈਂ ਦੁਬਾਰਾ ਕਹਿਣਾ, ਤੁਹਾਡਾ ਜੀਜਾ ਤੇ ਤੁਸੀਂ ਲੋਕਾਂ ਦੀਆਂ ਬੱਸਾਂ ਵੀ ਦੱਬੀਆਂ, ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਤੁਸੀਂ ਹੋਟਲਾਂ 'ਚ ਵੀ ਹਿੱਸੇ ਪਾਏ, ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਅਸੀਂ ਤੁਹਾਡੇ ਵਰਗੀ ਹੇਠਲੇ ਪੱਧਰ ਦੀ ਰਾਜਨੀਤੀ ਨਹੀਂ ਕਰਦੇ। ਮੈਂ ਮਜੀਠੀਆ ਸਾਹਿਬ ਨੂੰ ਕਹੂੰਗਾ ਵੀ ਇਦਾਂ ਦੀ ਤੁਸੀਂ ਕੋਈ ਮੁੱਦੇ ਆ, ਤੁਸੀਂ ਕੋਈ ਚੱਜ ਦੇ ਲੈ ਕੇ ਆਓ, ਬਿਲੋ ਦਾ ਬੈਲਟ ਜਿਹੜੀ ਪੋਲਿਟਿਕਸ ਆ ਉਹ ਨਾ ਕਰੋ।
मीत जी, मनगढ़ंत मनगढ़ंत कहानी है तो आपके पास ऑप्शन है लीगल, क्योंकि ये बड़ा आरोप है, बड़ा छोटा आरोप आप कह रहे हैं।
ਕਹਿੰਦੇ ਕਰੋਗੇ ਸਰ ਤੁਸੀਂ ਇਸ ਮਾਮਲੇ 'ਚ?
ਭਾਜੀ ਮੈਂ ਨਾ ਇਸ ਜਿਹੜੀ ਇਹ ਮੈਂ ਇਹਦਾ ਜਵਾਬ ਹੀ ਨਹੀਂ ਦੇਣਾ ਚਾਹੁੰਦਾ। ਤੁਸੀਂ ਮੈਂ ਆਇਆ ਇੱਥੇ ਪੁੱਛ ਲਿਆ, ਮੈਂ ਤੁਹਾਨੂੰ ਦੱਸਤਾ ਸਾਡੇ ਕੋਲ ਹੋਰ ਬੜੇ ਪੋਜ਼ਿਟਿਵ ਕੰਮ ਨੇ ਜਿਹੜੇ ਪੰਜਾਬ 'ਚ ਕਰਨ ਵਾਲੇ। ਮੈਂ ਕਹਿੰਦਾ ਗੱਲ ਪ੍ਰੂਵ ਕਰ ਦੇਣ। ਉੱਥੇ ਕੁਲਚਾ ਲੈਣ ਨਾਲ ਦੀ ਸੀਸੀਟੀਵੀ ਹੋਊਗਾ, ਉਹਦੇ ਆਂਢੀ ਗੁਆਂਢੀ ਦੇ ਵੀ ਹੋਊਗਾ ਵੀ ਕਿਤੇ ਸਾਨੂੰ ਇਹ ਕੁਲਚਾ ਇਹਨਾਂ ਨੇ ਹੋਟਲ 'ਚ ਸਰਵ ਕੀਤਾ ਜਾਂ ਕੋਈ ਗੱਲ ਹੈ। ਤੁਸੀਂ ਦੱਸੋ, ਤੁਹਾਨੂੰ ਆਮ ਇਹ ਗੱਲ ਜਚਦੀ ਹੈ ਵੀ ਉੱਥੇ ਮੰਤਰੀ ਜੀ ਉੱਥੇ ਪੈਸੇ ਦੇ ਲੈਣ ਦੇਣ ਪਿੱਛੇ ਹੋਟਲਾਂ ਨਾਲ ਝਗੜ ਰਹੇ ਹੋਣ ਤੇ ਉਹ ਕੀ ਕਹਿਣਾ ਵੀ ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਕੋਈ ਕਹੂਗਾ ਯਾਰ ਏਦਾਂ? ਕੋਈ ਆਮ ਬੰਦਾ ਨਹੀਂ ਕਹਿੰਦਾ ਵੀ ਦੱਸ ਕੀ ਇਹ।
ਪਰ ਪਰ ਇਹ ਕਿਸ ਤਰੀਕੇ ਨਾਲ ਤਰੀਕੇ ਨਾਲ ਨੂੰ ਗਲੋਰੀਫਾਈ ਕੀਤਾ ਗਿਆ ਅਕਾਲੀ ਦਲ ਵੱਲੋਂ?
ਭਾਜੀ, ਚਲੋ ਮੈਂ ਹੁਣ ਗੱਲ ਫਿਰ ਦੁਬਾਰਾ ਹੋਈ ਹੈ ਨਾ, ਕਿਉਂਕਿ ਅਸਲ 'ਚ ਹੋਰ ਕੋਈ ਮੁੱਦਾ ਕੋਈ ਨਹੀਂ ਹਨਾ ਵੀ ਤੁਸੀਂ ਯਾਰ ਸੀਨੀਅਰ ਪਾਰਟੀ ਦੇ ਲੀਡਰ ਹੋ ਆਪਦੀ ਦੇ, ਲੋਕ ਤੁਹਾਨੂੰ ਸੁਣਦੇ ਆ, ਤੁਹਾਡੇ ਵਰਕਰ ਤੁਹਾਨੂੰ ਫੋਲੋ ਕਰਦੇ ਆ, ਤੁਹਾਨੂੰ ਦੇਖ ਕੇ ਤੁਹਾਡੇ ਛੋਟੇ ਜਿਹੜੇ ਵਰਕਰ ਆ ਉਹਨਾਂ ਨੇ ਰਾਜਨੀਤੀ ਸਿੱਖਣੀ ਆ। ਜੇ ਤੁਸੀਂ ਇਦਾਂ ਦੀ ਰਾਜਨੀਤੀ ਜਿਹੜੀ ਆ ਕਰੋਗੇ ਤਾਂ ਤੁਹਾਡੇ ਅੱਗੇ ਵਰਕਰ ਜਿਹੜੇ ਕੀ ਕਰਨਗੇ? ਤੁਸੀਂ ਮੁੱਦਿਆਂ ਦੀ ਰਾਜਨੀਤੀ ਕਰੋ, ਜਿਹੜੇ ਕੋਈ ਪੰਜਾਬ ਦੇ ਅਸਲ ਮੁੱਦੇ ਆ ਅਸੀਂ ਉਹਨਾਂ ਦੇ ਜਵਾਬ ਦੇਵਾਂਗੇ। ਆ ਇੱਕ ਤਰੀਕ ਨੂੰ ਸੀਐਮ ਸਾਹਿਬ ਨੇ ਕਿਹਾ ਵੀ ਆਓ ਭਾਈ ਉੱਥੇ ਐਸਵਾਈਐਲ ਦੇ ਮੁੱਦੇ ਤੇ ਡਿਸਕਸ ਕਰਦੇ ਆ। ਜੇ ਤੁਹਾਡੀਆਂ ਕਿ ਲੱਤਾਂ ਭਾਰ ਝੱਲਦੀਆਂ, ਆਓ ਉੱਥੇ। ਉੱਥੇ ਆਉਣ ਤੇ ਤੁਸੀਂ ਲੱਤਾਂ ਨਹੀਂ ਤੁਹਾਡੀਆਂ ਭਾਰ ਝੱਲ ਰਹੀਆਂ, ਕੋਈ ਜਵਾਬ ਨਹੀਂ ਦੇ ਰਿਹਾ, ਬਹਾਨੇ ਬਹਾਨੇ ਤੁਸੀਂ ਲਾਈ ਜਾਂਦੇ ਹੋ।
ਉਹ ਕਹਿੰਦੇ ਤੁਹਾਡੀਆਂ ਕੰਡੀਸ਼ਨਸ ਹੈਗੀਆਂ।
Shamla Chandra Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandra Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।